ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਤਾਜ਼ੀਆਂ, ਇੱਕ ਦਿਖਾਉਣੀ ਹੈ ਮੀਣੀ ਝੋਟੀ ਤੇ ਇੱਕ ਕਾਲੀ ਝੋਟੀ ਤਾਜ਼ੀ ਸੂਈ ਵੀ ਤੇ ਇੱਕ ਗੱਭਣ ਵੈੜ, ਤੇ ਇਹਨਾਂ ਨਾਲ ਵਿਕਰੀ ਵਾਲਾ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹਰਜੀਤ ਸਿੰਘ, ਪਿੰਡ ਧੂਰਕੋਟ, ਜਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ?
9878732010।
9878732010।
ਹਾਂਜੀ।
ਤੇ ਵੀਰੇ, ਜਿਹੜੀ ਪਹਿਲੇ ਨੰਬਰ ਤੇ ਆਪਾਂ ਮੀਣੀ ਝੋਟੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਜੀ?
ਹਾਂਜੀ। ਇਹ ਵੀਰੇ ਦੂਜਾ ਸੂਆ ਸੂਈ ਹੈ।
ਦੂਜਾ ਸੂਆ, ਬੱਚਾ ਇਹਨੇ ਕੀ ਦਿੱਤਾ?
ਬੱਚਾ ਇਹਦੇ ਮਗਰ ਵੀਰੇ ਕੱਟੀ ਹੈਗੀ।
ਅੱਛਾ, ਕੱਟੀ। ਇਹ ਕਦੋਂ ਸੂਈ ਆ?
ਇਹ ਵੀਰੇ ਕੱਲ ਸੂਈ ਹੈਗੀ 2 ਵਜੇ ਦਿਨੇ।
ਠੀਕ ਹੈ।
ਹਾਂ, ਸ਼ਾਮ ਨੂੰ ਜੇਰ ਪੈ ਗਈ, ਓਕੇ ਹੈਗੀ। ਸ਼ਾਮ ਨੂੰ ਵੀ ਬੌਲਾ ਕੱਢਦਾ 3 ਕਿਲੋ, ਸਵੇਰੇ ਵੀ 3-4 ਕਿਲੋ ਬੌਲਾ ਕੱਢਦਾ।
ਠੀਕ ਹੈ, ਤੇ ਦੁੱਧ ਚੋਣ ਚਵਾ ਕਿਵੇਂ ਆ?
ਚੋਣ ਚਵਾ ਇੱਕ ਨੰਬਰ ਆ ਵੀਰੇ।
ਤੇ ਕਿੰਨਾ ਦੁੱਧ ਪਾ ਦੂਗੀ ਜੀ?
ਦੁੱਧ ਪਾ ਦੂ ਵੀਰੇ ਜੀ 15-16 ਕਿਲੋ ਦੁੱਧ ਪਾ ਦੂਗੀ।
ਰੇਟ ਕੀ ਰਹੂ ਇਹਦਾ?
ਰੇਟ ਵੀਰੇ ਫੋਨ ਤੇ ਹੋਊ।
ਜਾਇਜ਼ ਹੀ ਹੋ ਜਾਵਾਂ?
ਜਾਇਜ਼, ਬਿਲਕੁਲ ਜਾਇਜ਼।
ਸੋ ਵੀਰੇ, ਚੋਣ ਵਗੈਰਾ ਦੇਖ ਸਕਦੇ ਹੋ, ਵਧੀਆ ਬੱਚਾ ਚੱਟਦੀ ਆ। ਧਾਰਾਂ ਪੇ ਮਾਰ ਕੇ ਦਿਖਾਉਣੇ ਪਏ ਆ, ਧਾਰਾਂ ਮਾਰ ਦਿਓ ਬਾਈ ਜੀ। ਸੋ ਦੇਖੋ ਯਾਰ,
ਤਾਰਾਂ ਦਾ ਵੀਰੇ ਨਿਗਾਹ ਜਵਾਕ ਜੁੜੇ ਚਾਹੇ ਕੋਈ।
ਠੀਕ ਆ, ਮੋਟਾ ਮੋਟਾ ਚੋਣਾ ਜਮਾ ਸਾਫ ਸੁਥਰਾ ਹਨਾ।
ਮੋਟਾ ਮੋਟਾ ਚੋਣਾ, 15 ਕਿਲੋ ਦੂਜੇ ਸੂਏ ਦੇਣਾ ਇਹਨੇ ਹੁਣ ਦੁੱਧ।
ਠੀਕ ਹੈ।
ਪਹਿਲੇ ਸੂਏ ਦਾ 12 ਕਿਲੋ ਦੁੱਧ ਦਿੱਤਾ ਹੋਇਆ ਵੀਰੇ।
ਮੂੰਹ ਲਸਣਾ ਮਾਰ ਸੀ ਧਾਰਾਂ। ਤੇ ਕਹਿੰਦਾ ਚੋਣ ਵਾਲੇ ਪਾਸੇ ਬੰਦਾ ਬੇਫਿਕਰ ਹੋ ਜਾਏ ਜਮਾ ਹਨਾ।
ਬੇਫਿਕਰ ਹੋ ਜੇ ਵੀਰੇ, ਬਾਹਲੀ ਚੰਗੀ ਚਵਾਈ ਹੈਗੀ, ਚਾਹੇ ਜਵਾਕ ਚੋ ਲੈਣ।
ਤੋਰ ਦੀ ਬਾਹਰ ਨੂੰ। ਸੋ ਵੀਰੇ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਭਲੀ ਵੀ, ਲੱਸੀ ਨਾ ਵੀ ਕਿਸੇ ਪਾਸੋਂ ਨਹੀਂ। ਦੂਜਾ ਸੂਆ ਸੂਈ ਆ, ਕੱਦ ਵੇਟ ਚੰਗਾ ਤੇ ਮੀਣੀ ਸਿੰਘੋ ਆ ਗਈ ਹਨਾ।
ਗੁੱਲੇ ਵਾਲਾ ਥਾਣਾ, ਗੁੱਲੇ ਵਾਲਾ ਥਾਣਾ ਵੀਰੇ, ਗੁੱਲੇ ਵਾਲਾ।
ਠੀਕ ਹੈ, ਤੇ ਇਹ ਗੱਲ ਇੱਕ ਗੱਲ ਹੋਰ ਦੇਖੋ ਵੀ ਮੂਹਰਲਾ ਪਿਛਲਾ ਥਣ ਇੱਕੋ ਜਿਹੇ ਪਿਆ ਜਮਾ, ਇਹ ਨਹੀਂ ਗੱਲ ਹਨਾ।
ਹਾਂ, ਅਗਲਾ ਪਿਛਲਾ ਵੀ ਅਡਰ ਕੁਆਲਿਟੀ ਸਾਰੇ ਦੇਖ ਲੈ, ਚੈੱਕ ਕਰ ਲਓ।
ਸੋ ਲੇਵਾ ਦੇਖੋ ਨੇੜ ਤੋਂ ਸੋਹਣਾ ਸਾਫ ਸੁਥਰਾ, ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ।
ਬਿਲਕੁਲ ਜਾਇਜ਼ ਕਰਾਂਗੇ ਵੀਰੇ।
ਤੇ ਲੇਵਾ ਬਿਲਕੁਲ ਜਮਾ, ਮੈਂ ਕਹਿੰਦਾ ਸਾਊਂਡ ਦਾ ਸੂਹ ਤੱਕ ਠੋਕ ਦੂ ਜਮਾ ਹਨਾ।
ਹਾਂ ਵੀਰੇ, ਇੱਕ ਹਫ਼ਤੇ ਨੂੰ ਵੀਰੇ 15 ਕਿਲੋ ਐ ਬਾਹਰ ਚ ਪਾ ਦੇ ਦੁੱਧ।
ਜਾਇਜ਼ ਗੱਲ। ਅੱਗੇ ਬਾਈ ਜੀ 2 ਨੰਬਰ ਜਿਹੜੀ ਦੇਖ ਰਹੇ ਹਾਂ ਆਪਾਂ, ਇਹ ਕਦੋਂ ਸੂਈ ਆ?
ਹਾਂ ਵੀਰ ਜੀ। ਇਹ ਵੀਰੇ ਰਾਤ 2 ਵਜੇ ਸੂਈ ਹੈਗੀ।
ਠੀਕ ਹੈ।
ਤੇ ਜੇਰੇ ਦੀ ਆ ਪੈ ਗਈ ਹੈਗੀ।
ਜੇ ਇਹਦੇ ਬੱਠਲ ਜਾ ਹਨਾ। ਬੱਚਾ ਇਹਨੇ ਦੇ, ਅੱਛਾ, ਇਹਦੇ ਮਗਰ ਵੀ ਕੱਟੀ ਆ ਗਈ ਹਨਾ।
ਹਾਂ, ਤੇ ਇਹਦੇ ਮਗਰ ਵੀ ਕੱਟੀ ਹੈ ਵੀਰੇ। ਹਾਂ, ਕੱਟੀ ਹੈਗੀ ਬਿਲਕੁਲ।
ਠੀਕ ਹੈ, ਤੇ ਸੂਆ ਕਿਹੜਾ ਸੂਈ ਹੈ ਜੀ?
ਸੂਆ ਵੀਰੇ ਦੂਜਾ ਸੂਈ ਹੈਗੀ।
ਦੂਜਾ ਸੂਆ ਸੂਈ ਹੈਗੀ।
ਹਾਂ।
ਤੇ ਕਿੰਨਾ ਦੁੱਧ ਪਾ ਦੂਗੀ ਹਾਈਐਸਟ ਹੈ?
ਇਹ ਇਸ ਟਾਈਮ ਵੀਰੇ ਹੁਣ ਸਵੇਰੇ ਮੰਨ ਕੇ ਜਾ 4 ਕਿਲੋ ਬੋਲਾ ਕੱਢੇਗਾ।
ਠੀਕ ਹੈ।
ਤੇ ਬੱਚਾ ਬੁੱਚਾ ਪਿਆ ਹੈਗਾ। ਤੇ ਆਹ ਦੇਖ ਲਓ ਅੱਗੇ ਪਿੱਛੇ।
ਠੀਕ ਹੈ। ਤੇ ਲੇਵਾ ਜਮਾ ਸੂਤ ਕਰਾ ਹਨਾ, ਥਣ ਗੁੱਲੇ ਵਾਲਾ।
ਹਾਂ ਹਾਂ, ਸਾਫ ਸੁਥਰਾ ਲੇਵਾਗਾ, ਥੋੜੀ ਜਿਹੀ ਦਰਮਿਆਨੇ ਕੱਦ ਦੀ ਹੈਗੀ ਹੈਗੀ। ਭਾਅ ਇਹਦਾ ਬਿਲਕੁਲ ਜਾਇਜ਼ ਹੀ ਹੋਊਗਾ।
ਠੀਕ ਹੈ, ਦੁੱਧ ਮੰਨ ਕੇ ਚੱਲੇ ਵੀ ਅੰਦਾਜ਼ਾ ਹਾਈਐਸਟ ਵੱਧ ਤੋਂ।
ਦੁੱਧ ਵੀਰ ਜੀ 12 ਕਿਲੋ ਠੰਡਾ ਪਾਊਗੀ ਯਾਰ, ਐਵੇਂ ਕਹਿਣ ਨੂੰ ਚਾਹੇ 14 ਕਿਲੋ।
ਸੋ ਵੀਰੋ ਦੇਖੋ, ਬੱਚਾ ਵਗੈਰਾ ਵਧੀਆ ਝੜਦੇ, ਧਾਰਾ ਮਾਰ ਦਿਓ ਵੀਰੇ। ਤੇ ਥਣ ਸੋਹਣਾ ਸਾਫ ਸੁਥਰਾ ਮੋਟਾ ਚਵਾਈ ਵਾਲਾ।
ਲਓ ਜੀ,
ਤੇ ਚੋਣ ਦੇਖੋ ਜਮਾ ਗਰਦਾ ਉਠਾਉਂਦਾ ਜਮਾ ਚੋਣ ਹਨਾ।
ਬਾਹਲੀ ਚੰਗੀ ਚਵਾਈ ਅੱਲਾ।
ਤੇ ਮੈਂ ਦੱਸਣਾ ਧਾਰਾ ਮਾਰਦੀ ਵੀਰੇ ਇਹਦੇ।
ਹਾਂ, ਬਾਹਲੀ ਚੰਗੀ।
ਆਹ ਦੇਖੋ ਯਾਰ, ਕਿਆ ਬਾਤ ਆ, ਜਮਾ ਨਜ਼ਾਰਾ ਦੋਨੇ ਮੱਝਾਂ।
ਗੁਆਂਢੀਆਂ ਦੇ ਘਰੇ ਧਾਰ ਸੁਣ ਵੀਰੇ, ਗੁਆਂਢੀਆਂ ਦੇ ਘਰੇ।
ਤੇ ਰੇਟ ਹੋਣਗੇ ਜਮਾ ਦਰਮਿਆਨੇ ਜੇ।
ਬਿਲਕੁਲ ਦਰਮਿਆਨੇ ਜਾਇਜ਼ ਰੇਟ, ਸਿਰਫ 12 ਤੋਂ 13 ਕਿਲੋ ਦੁੱਧ ਇਹਦਾ ਪਾ ਲੈਣਾ, 14 ਤੋਂ 15 ਕਿਲੋ ਇਹਦਾ।
ਸੋ ਵੀਰ ਤੋਰਾ ਵਗੈਰਾ ਦੇਖੋ ਝੋਟੀ ਦਾ, ਚੰਗਾ ਸੋਹਣਾ ਸਾਫ ਸੁਥਰਾ, ਸਾਈਜ਼ ਜ਼ਰੂਰ ਮੀਡੀਅਮ ਆ, ਪਰ ਦੁੱਧ 12-13 ਕਿਲੋ ਖਰਾ ਪਾਉਣ ਵਾਲੀ ਆ, ਮਗਰ ਕੱਟੀ, ਚੰਗਾ ਵਜਨ ਵਜੂਦ ਤੇ ਥਣ ਸੋਹਣਾ ਗੁੱਲੇ ਵਾਲਾ, ਹਾਥੀ ਚੋਈ ਵਾਲਾ। ਤੇ ਰੇਟ ਵੀਰ ਕਹਿੰਦਾ ਬਿਲਕੁਲ ਹੈਰਾਨ ਕਰਨ ਵਾਲਾ ਹੀ ਕਰ ਦੇਣਾ ਜਮਾ ਆਪਾਂ। ਸੋ ਦੇਖੋ ਯਾਰ ਫਿਟਨੈਸ ਲੈਵਲ ਜਮਾ ਕੰਪੈਕਟ ਹਵਾਨਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਚੰਗੀ ਜਿੰਦ ਜਾਨ ਵਾਲੀ ਕੱਦ ਕਾਠ ਵਾਲੀ ਮੈਂਹ ਆ ਜਮਾ, ਸੂਈ ਸਵਾਈ ਆ।
ਜੇਰ ਦੀ ਉੱਚੀ ਹੈ ਜੀ।
ਸੋ ਦੋਨੇ ਜਿਹੜੇ ਸੂਈਆਂ ਦਿਖਾਈਆਂ ਆਪਾਂ ਬੱਚੇ ਕੱਟੀਆਂ ਪਿੱਛੇ, ਥਣ ਤੁਹਾਨੂੰ ਦੇਖੋ ਤੇ ਇਹਦੀ ਜੇ ਰਾਹ ਪਈ ਆ ਹਨਾ।
ਹਾਂ, ਇਹਦੀ ਜੇਰ ਆ ਪਈ ਵੀਰੇ।
ਤੇ ਬਾਈ ਜੀ ਤੀਜੇ ਨੰਬਰ ਤੇ ਆਪਾਂ ਬੈੜ ਦੇਖ ਰਹੇ ਆ, HF ਚ ਆ ਗਈ, ਹਲਕਾ ਜਿਹਾ ਕ੍ਰੋਸ ਪਾਉਣਾ ਹਨਾ।
ਹਾਂਜੀ ਹਾਂਜੀ, ਇਹ ਹਲਕਾ ਜਿਹਾ ਕ੍ਰਾਸ ਬਣਾ ਬਈ।
ਤੇ ਕਹਿੰਦੇ ਵਾ ਗਰਮੀ ਵਾਲਾ ਡੀਪ ਫਰਿੱਜ ਹੀ ਆ ਜਮਾ।
ਹਾਂ, ਡੀਪ ਫਰਿੱਜ।
ਕਿਵੇਂ ਸੂਆ ਸੂੰਦੀ ਹੈ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ ਜੀ।
ਕਹਿ ਦਿਨ ਲੈ ਜੂਗੀ?
ਇਹ ਲੈ ਜੂ ਬਸ ਇੱਕ ਤੋਂ ਦੋ ਦਿਨ ਹੀ ਲਊ ਵੀਰੇ।
ਠੀਕ ਹੈ, 2 ਦਿਨ ਸੂਣ ਚ ਲਊਗੀ। ਤੇ ਫਾੜੀ ਵਾਲਾ ਲੇਵਾ ਗੁਲਾਬੀ ਗੁਲਾਬੀ, ਦੁੱਧ ਕਿੰਨਾ ਕੁ ਦੇ ਦੂਗੀ?
ਗੁਲਾਬੀ ਗੁਲਾਬੀ। ਵੀਰੇ ਪਿਛਲੇ ਸੂਏ ਕਹਿੰਦੇ ਵੀ 26 ਕਿਲੋ ਦੁੱਧ ਦਿੱਤਾ ਹੋਇਆ ਜੀ ਬੈੜ।
ਗਰਮੀ ਆ, 25-26 ਮੰਨ ਕੇ ਲੈ ਲੇ ਬੰਦਾ।
ਹੁਣ 25 26 ਮੰਨ ਕੇ, ਪਰ ਥੋੜੀ ਜਿਹੀ ਰੁੱਤ ਦਾ ਕਾਰਨ ਹੈਗਾ ਤੇ ਦੁੱਧ ਤਾਂ ਨਹੀਂ, ਬੈੜ ਨੇ 30 ਕਿਲੋ ਪਾਉਣਾ ਗਾ।
ਰੇਟ ਇਹਦਾ?
ਰੇਟ ਵੀਰੇ ਬਿਲਕੁਲ ਫੋਨ ਤੇ ਹੋਊਗਾ, ਬਿਲਕੁਲ ਜਾਇਜ਼ ਹੋਊਗਾ।
ਅੱਛਾ, ਤੋਰੀ ਬਾਹਰ ਨੂੰ।
ਬੜੀ ਪਿਆਰੀ ਵੱਛੀ ਹੈਗੀ।
ਸੋ ਵੀਰੇ ਫੇਸ ਕੁਆਲਿਟੀ ਵਗੈਰਾ ਦੇਖੋ। ਲੈ ਚੱਲ ਬਈ ਮੋੜ ਕੇ। ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ, ਕੱਦ ਕਾਠ ਬਹੁਤ ਆ ਤੇ ਨਵਾਂ ਹਣ ਵੀਰੇ, ਜਵਾਨੀ ਜੀ ਆ ਹਨਾ।
ਹਾਂ ਵੀਰੇ, ਦੰਦਾ ਜੀ ਇਹ ਚੌਗੀ ਆ ਬੱਚੀ, ਚੌਗੀ, ਚਾਰ ਦੰਦ ਹੈ, ਚਾਰ।
ਅੱਛਾ, ਚੌਗੀ ਆ ਮੂੰਹੋਂ। ਤੇ ਬਾਕੀ ਕੱਦ ਬੈੱਡ ਦੇਖੋ ਯਾਰ, ਕੁਆਲਿਟੀ ਕੁਆਲਿਟੀ ਬੜੀ ਤਕੜੀ ਆ।
ਬਾਹਲੀ ਚੰਗੀ ਹੈ ਵੀਰੇ।
ਘੱਗਰੇ ਵਾਲੀ ਵਹਿੜ ਆ, 25-26 ਕਿਲੋ ਦੁੱਧ ਇਹਨੇ ਖਰਾ ਪਾ ਦੇਣਾਗਾ।
ਫਾੜੀ ਵਾਲਾ ਲਿਆ ਵੀਰੇ, ਫਾੜੀ ਵਾਲਾ ਦੇਖ ਲੈ, ਅੱਗੇ ਪਿੱਛੇ ਦਿਖਾ ਦੇ ਆਰਡਰ ਕੁਆਲਿਟੀ ਸਾਰੀ।
ਠੀਕ, ਸੋ ਕੰਪੈਕਟ ਹਵਾਨਾ ਜਮਾ ਹਨਾ।
ਹਾਂ,
ਤੇ ਆਪਣਾ ਨੰਬਰ ਐਡਰੈਸ ਬੋਲ ਦਿਓ ਬਾਈ ਇੱਕ ਵਾਰੀ ਫੇਰ।
ਨੰਬਰ ਵੀਰੇ 9878732010।
ਠੀਕ ਆ, ਵਪਾਰ ਦਾ ਕੰਮ ਜਦੋਂ ਮਰਜ਼ੀ ਵੀਰਾ ਜੀ।
ਵਪਾਰ ਦਾ ਕੰਮ ਆ ਵੀਰੇ ਆਪਣਾ, ਪੰਜ ਸੱਤ ਡੰਗਰ ਜ਼ਰੂਰ ਖੜੇ ਹੁੰਦੇ ਨੇ ਆਪਣੇ ਕੋਲ।
ਠੀਕ ਆ, ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।